ਲਾਹਨਤੀ ਲੁਟੇਰਿਆਂ ਦਾ ਸ਼ਰਮਨਾਕ ਕਾਰਾ, ਸੇਵਾ ਕੇਂਦਰ 'ਚ ਮਹਿਲਾਵਾਂ ਨੂੰ ਬਣਾਇਆ ਨਿਸ਼ਾਨਾ, ਬੱਚੀ ਦੀ ਗਰਦਨ ਤੇ ਚਾਕੂ ਰੱਖ ਦਿੱਤਾ ਪੂਰੀ ਵਾਰਦਾਤ ਨੂੰ ਅੰਜਾਮ। ਲੁੱਟ ਦੀ ਪੂਰੀ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ। ਇੱਕ ਬੱਚੀ ਨੂੰ ਢਾਲ ਬਣਾ ਕੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜੀ ਹਾਂ, ਇੱਕ ਮਾਸੂਮ ਬੱਚੀ ਨੂੰ ਢਾਲ ਬਣਾ ਕੇ ਕੁਝ ਲੁਟੇਰਿਆਂ ਨੇ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਅਤੇ ਇਹ ਵਾਰਦਾਤ ਸੀਸੀਟੀਵੀ ਕੈਮਰਿਆਂ 'ਚ ਕੈਦ ਹੋ ਗਈ ਹੈ। ਲਓ ਵੇਖੋ। ਜੀ ਹਾਂ, ਦੱਸਿਆ ਜਾ ਰਿਹਾ ਹੈ ਕਿ ਪੁਲਿਸ ਚੌਂਕੀ ਤੋਂ ਕੁਝ ਹੀ ਦੂਰੀ ਤੇ ਬੇਖੌਫ ਇਹਨਾਂ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿਸ ਕਾਰਨ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਖੜੇ ਹੋ ਰਹੇ ਨੇ। ਮਿਲੀ ਜਾਣਕਾਰੀ ਮੁਤਾਬਕ ਕਰੀਬ ਰਾਤ ਦੇ ਦਸ ਵਜੇ ਦਾ ਸਮਾਂ ਸੀ। ਸੇਵਾ ਕੇਂਦਰ 'ਚ ਦੋ ਮਹਿਲਾਵਾਂ ਅਤੇ ਉਹਨਾਂ ਦੀ ਇੱਕ ਬੱਚੀ ਬੈਠੀ ਹੋਈ ਸੀ। ਸਾਰੇ ਆਪਣਾ ਕੰਮਕਾਜ ਦੇਖ ਰਹੇ ਸਨ। ਇਸੇ ਦੌਰਾਨ ਅਚਾਨਕ ਹੀ ਨਕਾਬਪੋਸ਼ ਦੋ ਹਥਿਆਰਬੰਦ ਲੁਟੇਰੇ ਇਸ ਸੇਵਾ ਕੇਂਦਰ 'ਚ ਦਾਖਲ ਹੋ ਗਏ। ਇਹਨਾਂ ਲੁਟੇਰਿਆਂ ਨੇ ਪਹਿਲਾਂ ਸੇਵਾ ਕੇਂਦਰ ਦੇ ਸ਼ਟਰ ਬੰਦ ਕਰ ਲਏ, ਜਿਸ ਤੋਂ ਬਾਅਦ ਇਹਨਾਂ ਲਾਹਨਤੀਆਂ ਨੇ ਮਹਿਲਾਵਾਂ ਤੇ ਪਿਸਤੌਲ ਤਾਣ ਦਿੱਤੀ। ਇੱਥੇ ਹੀ ਬਸ ਨਹੀਂ, ਇਹਨਾਂ ਚੋਂ ਇੱਕ ਲੁਟੇਰੇ ਨੇ ਮਹਿਲਾ ਦੀ ਬੱਚੀ ਦੀ ਧੌਣ ਤੇ ਚਾਕੂ ਰੱਖ ਦਿੱਤਾ, ਬੱਚੀ ਨੂੰ ਮਾਰਨ ਦੀਆਂ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਮਹਿਲਾਵਾਂ ਨੂੰ ਡਰਾ ਧਮਕਾ ਕੇ ਉਹਨਾਂ ਦੇ ਗੱਲੇ ਦੀ ਚਾਬੀ ਮੰਗ ਲਈ, ਪਰ ਚਾਬੀ ਮਹਿਲਾ ਦੇ ਪਤੀ ਦੇ ਕੋਲ ਸੀ, ਜਿਸ ਕਾਰਨ ਮਹਿਲਾਵਾਂ ਲੁਟੇਰਿਆਂ ਨੂੰ ਚਾਬੀ ਨਹੀਂ ਦੇ ਸਕੀਆਂ। ਜਿਸ ਤੋਂ ਬਾਅਦ ਇਹਨਾਂ ਲੁਟੇਰਿਆਂ ਨੇ ਮਹਿਲਾਵਾਂ ਤੋਂ ਉਹਨਾਂ ਦੇ ਤਿੰਨ ਮੋਬਾਈਲ ਫੋਨ ਖੋਹ ਲਏ ਤੇ ਇਸ ਤੋਂ ਬਾਅਦ ਵੀ ਕਾਫੀ ਸਮਾਂ ਇਹ ਲੁਟੇਰੇ ਮਹਿਲਾਵਾਂ ਨੂੰ ਇਸੇ ਤਰ੍ਹਾਂ ਡਰਾਉਂਦੇ ਰਹੇ, ਧਮਕਾਉਂਦੇ ਰਹੇ, ਪਰ ਤਿੰਨ ਮੋਬਾਈਲਾਂ ਤੋਂ ਬਿਨਾਂ ਹੋਰ ਕੁਝ ਵੀ ਹੱਥ ਨਾ ਲੱਗਣ ਕਾਰਨ ਆਖਰ ਇਹ ਲੁਟੇਰੇ ਮੌਕੇ ਤੋਂ ਫਰਾਰ ਹੋ ਗਏ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਲੁੱਟ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਬੱਸੀ ਪਠਾਣਾ 'ਚ ਪੁਲਿਸ ਚੌਂਕੀ ਦੇ ਕੋਲ ਸ਼ਰੇਆਮ ਲੁਟੇਰਿਆਂ ਦੇ ਵੱਲੋਂ ਇਸ ਸੇਵਾ ਕੇਂਦਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਸ ਵਾਰਦਾਤ ਤੋਂ ਬਾਅਦ ਹਰ ਕੋਈ ਸਹਿਮਿਆ ਹੋਇਆ ਹੈ। ਇਸ ਘਟਨਾ ਦੀਆਂ ਸ਼ਿਕਾਰ ਮਹਿਲਾਵਾਂ ਦਾ ਕਹਿਣਾ ਹੈ ਕਿ ਨਕਾਬਪੋਸ਼ ਇਹ ਲੁਟੇਰੇ ਇੱਕ ਗੱਡੀ ਤੇ ਆਏ ਸਨ ਅਤੇ ਹਥਿਆਰਾਂ ਦੀ ਨੋਕ ਤੇ ਡਰਾ ਧਮਕਾ ਕੇ ਉਹਨਾਂ ਤੋਂ ਲੁੱਟ ਕੀਤੀ ਗਈ ਹੈ। ਫਿਲਹਾਲ ਪੀੜਤ ਇਹਨਾਂ ਮਹਿਲਾਵਾਂ ਦੇ ਵੱਲੋਂ ਉਹਨਾਂ ਦੀ ਬੱਚੀ ਦੇ ਵੱਲੋਂ ਪੁਲਿਸ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਸਰ, ਉਹ ਦੋ ਜਣੇ ਆਏ ਸੀ ਜੀ। ਇੱਕ ਨੇ ਆ ਕੇ ਸ਼ਟਰ ਲਾ ਲਏ ਜੀ, ਇੱਕ ਨੇ ਇੱਧਰਲਾ ਕੁੰਡਾ ਲਾ ਤਾ ਜੀ।
ਹੂੰ।
ਤੇ ਆ ਕੇ ਕਹਿੰਦੇ ਜੀ ਪੈਸੇ, ਚਾਬੀ ਦਿਓ ਜੀ। ਮੈਂ ਕਿਹਾ ਮੇਰੇ ਕੋਲ ਚਾਬੀ ਨਹੀਂ ਹੈ, ਮੈਂ ਤਾਂ ਮੈਂ ਤਾਂ ਉਹ ਘਰ ਦੇ ਬੈਠਦੇ ਆ, ਮੈਨੂੰ ਤਾਂ ਬਿਠਾ ਕੇ ਗਏ, ਮੇਰੇ ਕੋਲ ਨਹੀਂ ਹੈ ਕੁਝ ਵੀ। ਮੈਨੂੰ ਕਹਿੰਦੇ ਇਹ ਇਹ ਗੁੜੀਆ ਦੇ ਕ- ਰੱਖ ਕੇ ਕਿ ਇਹ ਚਾਕੂ, ਕਹਿੰਦੇ ਇਹਨੂੰ ਮਾਰ ਦੂੰਗਾ, ਚਾਬੀ ਦੇ ਦਿਓ। ਮੈਂ ਕਿਹਾ ਮੇਰੇ ਕੋਲ ਹੈ ਹੀ ਨਹੀਂ, ਮੈਂ ਕਿੱਥੋਂ ਦੇਵਾਂ? ਤੇ ਫਿਰ ਉਹਨਾਂ ਨੇ ਫੋਨ ਦੇ, ਮੈਂ ਕਿਹਾ ਮੈਂ ਫੋਨ ਕਰਕੇ ਬੁਲਾ ਲੈਂਦੀ। ਉਹਨੇ ਫੋਨ ਚੱਕ ਲਏ ਸਾਰੇ ਤੇ ਕਹਿੰਦੇ ਇਹ ਤਾਂ ਥੋਥੇ, ਇਹਨਾਂ ਕੋਲ ਕੁਛ ਨਹੀਂ ਹੈਗਾ, ਸ਼ਟਰ ਚੱਕ ਕੇ ਲੰਘ ਗਏ। ਹਾਂਜੀ, ਜਾਂਦੇ ਹੋਏ ਬਾਂਹ ਮਾਰ ਕੇ ਐਲਈਡੀ ਤੋੜ ਕੇ ਗਏ।
ਜਿਉਂ ਹੀ ਇਸ ਵਾਰਦਾਤ ਦੀ ਜਾਣਕਾਰੀ ਪੁਲਿਸ ਨੂੰ ਮਿਲੀ ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਭਾਜੜਾਂ ਪੈ ਗਈਆਂ। ਮੌਕੇ ਤੇ ਪਹੁੰਚੀ ਪੁਲਿਸ ਨੇ ਹੁਣ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਪੁਲਿਸ ਦੀ ਨੱਕ ਹੇਠ ਹੋਈ ਇਸ ਵਾਰਦਾਤ ਸੰਬੰਧੀ ਕੋਈ ਵੀ ਪੁਲਿਸ ਅਧਿਕਾਰੀ ਕੋਈ ਜਾਣਕਾਰੀ ਦੇਣ ਤੋਂ ਕੰਨੀ ਕਤਰਾ ਰਿਹਾ ਹੈ। ਲੁੱਟ ਦੀਆਂ ਇਹਨਾਂ ਤਸਵੀਰਾਂ ਨੇ ਇੱਕ ਵਾਰ ਮੁੜ ਤੋਂ ਇਹ ਸਾਬਿਤ ਕਰ ਦਿੱਤਾ ਹੈ ਕਿ ਲੁਟੇਰੇ ਅਪਰਾਧੀ ਪੁਲਿਸ ਨੂੰ ਟਿੱਚ ਜਾਣਦੇ ਨੇ, ਜਿਸ ਕਰਕੇ ਲੁਟੇਰਿਆਂ ਦੇ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਇਹਨਾਂ ਤਸਵੀਰਾਂ ਨੇ ਇੱਕ ਵਾਰ ਮੁੜ ਤੋਂ ਇਹ ਸਾਬਿਤ ਕਰ ਦਿੱਤਾ ਹੈ ਕਿ ਪੰਜਾਬ ਦਾ ਤਾਂ ਰੱਬ ਹੀ ਰਾਖਾ ਹੈ, ਕਿਉਂਕਿ ਸੂਬੇ 'ਚ ਕ੍ਰਾਈਮ ਦਾ ਗ੍ਰਾਫ ਲਗਾਤਾਰ ਵਧਦਾ ਜਾ ਰਿਹਾ ਹੈ, ਜਿਸ ਕਰਕੇ ਲੋਕ ਆਪਣੇ ਕੰਮਾਂ ਕਾਰਾਂ ਤੇ ਘਰਾਂ 'ਚ ਵੀ ਸੁਰੱਖਿਅਤ ਵਿਖਾਈ ਨਹੀਂ ਦੇ ਰਹੇ। ਇੱਥੇ ਵੱਡਾ ਸਵਾਲ ਇਹੋ ਖੜਾ ਹੋ ਰਿਹਾ ਹੈ ਕਿ ਆਖਿਰ ਸਰਕਾਰ ਪ੍ਰਸ਼ਾਸਨ ਕਰ ਕੀ ਰਿਹਾ ਹੈ? ਆਖਿਰ ਇਸ ਨੂੰ ਕੀ ਸਮਝੀਏ, ਇਹ ਤੁਸੀਂ ਹੀ ਦੱਸ ਦਿਓ। ਫਤਿਹਗੜ੍ਹ ਸਾਹਿਬ ਤੋਂ ਜਗਦੇਵ ਸਿੰਘ ਦੀ ਰਿਪੋਰਟ, PTC News.